ਔਰ ਕੱਲ ਦੀ ਚੈਟ ਤੁਸੀਂ ਕਮਾਲ ਦੇਖੋ, ਪੰਜਾਬ ਪੁਲਿਸ ਦਾ ਹਾਲ ਵੇਖ ਲਓ ਕਿ ਇਹ ਜਿਹੜੇ ਛੇ ਸੌ ਬੰਦੇ ਦੀ ਐਡਮਿਨ ਚੱਲ ਰਹੀ ਹੈ, ਜਿਹੜਾ ਗਰੁੱਪ ਚੱਲ ਰਿਹਾ ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਟੀਮ ਜ਼ਿਲ੍ਹਾ ਮੋਗਾ, ਇਹਦੀ ਕੱਲ ਇੱਕ ਆਡੀਓ ਵਾਇਰਲ ਹੁੰਦੀ ਹੈ ਔਰ ਉਸ ਆਡੀਓ 'ਚ ਕਈ ਪੋਲੀਟੀਕਲ ਲੀਡਰਸ ਨੂੰ ਜਾਂ ਕਈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਅੰਮ੍ਰਿਤਪਾਲ, ਤਰਸੇਮ ਸਿੰਘ, ਉਹਦੇ ਫਾਦਰ ਹਰਜੀਤ ਸਿੰਘ, ਪ੍ਰੇਮ ਸਿੰਘ, ਉਹਦੇ ਚਾਚਾ, ਬੜਿਆਂ ਨਾਲ ਕੰਮ ਕੀਤਾ। ਸੋ ਮਤਲਬ ਜਿਹੜੇ ਬੰਦੇ ਇਹ ਪੋਲ ਖੋਲ ਰਹੇ ਆ ਇਹਨਾਂ ਦੀ, ਉਹ ਵੀ ਉਹਨਾਂ ਦੀ ਟਾਰਗੇਟ ਲਿਸਟ 'ਚ ਨੇ। ਔਰ ਇਹਦੇ 'ਚ ਤੁਹਾਨੂੰ ਸ਼ਾਇਦ ਇਸ ਗੱਲ ਦਾ, ਮੈਨੂੰ ਜੇ ਇਸ ਗੱਲ ਦੀ ਤੁਸੀਂ ਕਹਿ ਲਓ that I am concerned ਕਿ ਪੰਜਾਬ ਪੁਲਿਸ ਕਰ ਕੀ ਰਹੀ ਹੈ, ਭਗਵੰਤ ਮਾਨ ਸਾਹਿਬ ਕਰ ਕੀ ਰਿਹਾ? Is he waiting for some person to die and then ਸ਼ਰਧਾ ਦੇ ਫੁੱਲ ਭੇਟ ਕਰਨੇ ਇਹਨਾਂ ਨੇ? ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਜਾਖੜ ਸਾਹਿਬ ਨੇ ਵੀ ਜ਼ਿਕਰ ਕੀਤਾ ਸੀਗਾ ਕਿ ਇੰਟੈਲੀਜੈਂਸ ਦੀ ਦੁਰਵਰਤੋਂ ਹੋ ਰਹੀ ਹੈ ਔਰ ਭਗਵੰਤ ਮਾਨ ਸਾਹਿਬ ਨੇ ਆਪ ਇਸ ਗੱਲ ਨੂੰ ਐਡਮਿਟ ਕੀਤਾ, ਵਿਧਾਨ ਸਭਾ ਦੇ ਫਲੋਰ ਆਫ the house 'ਚ ਕੀਤਾ ਕਿ ਮੈਨੂੰ ਪਤਾ ਕਾਂਗਰਸ ਦੀ ਮੀਟਿੰਗ 'ਚ ਕੀ ਹੁੰਦਾ। ਪ੍ਰਤਾਪ ਸਿੰਘ ਬਾਜਵੇ ਨੂੰ, ਐਲਓਪੀ ਨੂੰ ਕਹਿੰਦੇ ਸੀ ਕਿ ਤੁਸੀਂ ਤਾਂ ਸਾਰੀ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਸੀ ਦਿੱਲੀ 'ਚ, ਉਹਦਾ ਸਾਰਾ ਵੇਰਵਾ ਦੇਤਾ। ਇੰਟੈਲੀਜੈਂਸ ਨੂੰ ਪੋਲੀਟੀਕਲ ਅਪੋਨੈਂਟਸ ਤੇ ਨਿਗਾਹ ਰੱਖਣੀ, ਸਨੂਪਿੰਗ ਕਰਨੀ, ਫੋਨ ਟੈਪਿੰਗ ਤੱਕ ਵਰਤ ਰਹੇ ਆ, ਲਾਅ ਐਂਡ ਆਰਡਰ ਤੇ ਨਹੀਂ ਵਰਤ ਰਹੇ। ਵੇਖੋ ਕਿੱਡੇ ਨਿਕੰਮੇ ਨੇ। ਪ੍ਰਤਾਪ ਸਿੰਘ ਬਾਜਵੇ ਦੇ ਬਾਰੇ ਅਮਨ ਅਰੋੜਾ ਸਾਹਿਬ ਪ੍ਰਧਾਨ ਹੈ ਜੀ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜਿਹੜੇ ਕਿਸੇ ਬੰਬ ਬਲਾਸਟ ਲਈ ਲਾਈਵ ਨਹੀਂ ਹੋਏ, ਇੱਕ ਨਿੱਜੀ ਚੈਨਲ ਨੂੰ ਐਲਓਪੀ ਦੇ ਦਿੱਤੇ ਇੰਟਰਵਿਊ ਤੋਂ ਬਾਅਦ ਲਾਈਵ ਹੋ ਗਏ ਤੇ ਕਹਿੰਦੇ ਇਹਦੇ ਪਾਕਿਸਤਾਨ ਨਾਲ ਲਿੰਕ ਨੇ ਐਲਓਪੀ ਦੇ, ਅਸੀਂ ਇਹਦੀ ਜਾਂਚ ਕਰਨੀ ਆ। ਮਗਰ ਜਾਂਚ ਕਰਨ ਦੀ ਜਗ੍ਹਾ ਪਰਚਾ ਦਿੱਤਾ ਨਿਕੰਮਾ ਜਿਹਾ IT act ਦਾ।